ਡੱਬੇ 'ਚ ਬੰਦ ਹੋ ਗਿਆ ਆ, ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ।
ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ। ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ। ਉਹਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ, ਮੇਰੇ ਪੁੱਤ ਨੇ ਦੁਕਾਨ ਪਾ ਲਈ।
ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਮੇਰਾ ਨਾਮ ਜਗਦੀਸ਼ ਆ, ਮੇਰੇ ਵੀਰ ਦਾ ਨਾਮ ਰਣਦੀਪ ਸਿੰਘ ਵਾ। ਧਰਨਾ ਲਾਇਆ ਕਿ ਮੇਰਾ ਜਵਾਨ ਜਹਾਨ ਵੀਰ 21 ਸਾਲਾਂ ਦਾ, ਉਹ ਤੇ ਮੇਰੇ ਵੀਰ ਦੀ ਦੁਕਾਨ ਸੀ ਸਪੀਕਰਾਂ ਦੀ, ਉਹ ਰਿਪੇਅਰ ਕਰਦਾ ਸੀ ਤੇ ਗਾਹਕਾਂ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ। ਆਵਾਜ਼ ਉੱਚੀ ਨੀਵੀਂ ਹੁੰਦੀ ਸੀ। ਉੱਚੀ ਨੀਵੀਂ ਆਵਾਜ਼ ਤੋਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ? ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ। ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ। ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ। ਨਿੱਕਾ ਨਿਆਣਾ ਮੁੰਡਾ ਸੀ, ਉਹਨੂੰ ਮਾੜਾ ਚੰਗਾ ਬੋਲਿਆ ਉਹਨੂੰ। ਉਹਨੇ 5-7 ਮਿੰਟ ਗਾਲਾਂ ਸੁਣੀਆਂ, ਉਸ ਤੋਂ ਬਾਅਦ ਦੁਕਾਨ ਬੰਦ ਕੀਤੀ, ਸਿੱਧਾ ਨਹਿਰੇ ਪੈ ਗਿਆ। ਉਹਨੇ ਘਰ ਵੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ। ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਸਾਨੂੰ ਕੱਲ੍ਹ ਉਹਦੀ ਲਾਸ਼ ਲੱਭੀ ਆ, ਹੁਣ ਡੱਬੇ 'ਚ ਬੰਦ ਹੋ ਗਿਆ ਆ, ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ। ਹਾਏ, ਅਸੀਂ ਮੰਗਦੇ ਆ ਕਿ ਜਿੱਦਾਂ ਸਾਡਾ ਬੰਦਾ ਮਰਿਆ ਵਾ, ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦਿਓ, ਜਾਂ ਜਿੱਥੇ ਮੇਰਾ ਵੀਰ ਡੁੱਬਿਆ, ਉੱਥੇ ਜਾ ਕੇ ਉਹਨੂੰ ਜਿੰਦੇ ਨੂੰ ਡੋਬੋ, ਜਿੱਦਾਂ ਉਹ ਜਿੰਦਾ ਡੁੱਬਿਆ ਵਾ, ਸਾਡੀ ਅੱਖਾਂ ਸਾਹਮਣੇ ਮਰੇ।
ਤੇ ਹੋਈ ਵੀ ਇਹਨੂੰ ਮੁੰਡੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ ਇਹਨੂੰ, ਗਾਲਾਂ ਕੱਢੀਆਂ, ਕੁੱਟਿਆ, ਮਾਰਿਆ। ਉਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਦੱਸਿਆ ਨਹੀਂ, ਸਿੱਧਾ ਹੀ ਨਹਿਰੇ ਚਲ ਗਿਆ। ਨਹਿਰੇ ਜਾ ਕੇ ਇਹਨੇ ਵੀਡੀਓ ਪਾਈ ਆ ਆਪਣੀ, ਵੀਡੀਓ ਪਾ ਤੇ ਨਹਿਰ 'ਚ ਛਾਲ ਮਾਰ ਦਿੱਤੀ। ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। 6 ਤਰੀਕ ਦਾ ਪਰਚਾ ਕੱਟਿਆ ਦਾ, ਕੋਈ ਮੁਲਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ, ਨਾ ਉਹਨੂੰ ਜੂੰ ਤੇ ਟੱਸ ਨਹੀਂ ਹੋਈ ਉਹਦੇ ਅਜੇ ਤੱਕ। ਪੁਲਿਸ ਵੀ ਅੱਗੋਂ ਦੰਦ ਕੱਢਣ ਡਈ ਹੈ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕ ਕੇ।
ਇਹ ਕਦੋਂ ਤੱਕ ਧਰਨਾ ਚੱਲੇਗਾ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਭਾਵੇਂ ਮਹੀਨਾ ਧਰਨਾ ਲਾਉਣਾ ਪਏ।
ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ, ਇਹਦਾ ਨਾਂ ਵੀ ਛੱਡੋ ਨਾ। ਮੇਰੀ ਇਹ ਮੰਗ, ਮੇਰਾ ਬੱਚਾ ਮੈਂ ਇੰਨਾ ਕੁ ਮੰਗ ਕੇ ਪਾਲਿਆ ਭੈਣਾਂ ਦਾ ਵੀਰ। ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ। ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ। ਉਹਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ, ਮੇਰੇ ਪੁੱਤ ਨੇ ਦੁਕਾਨ ਪਾ ਲਈ। ਵਧੀਆ ਕੰਮ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਸੀ ਕਹਿੰਦਾ। ਮੇਰਾ ਪੁੱਤ ਕਿਤੇ ਕੋਈ ਬੋਲ ਵੀ ਲੈਂਦਾ ਸੀ, ਗਾੜੀਓਂ ਹੱਸ ਕੇ ਟਾਲ ਦਿੰਦਾ ਸੀ। ਇਹ ਵਹੀ ਦੁਕਾਨ 'ਚ ਪਾਪੀ ਚਲ ਗਿਆ, ਇਹ ਔਰੰਗਜ਼ੇਬ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰਨ।